ਰਾਵੀ ਦਰਿਆ ਦਾ ਪਾਣੀ ਗੁਰਦਾਸਪੁਰ ਸ਼ਹਿਰ ਵੱਲ ਵੱਧ ਰਿਹਾ ਹੈ। ਫਿਲਹਾਲ ਸ਼ਹਿਰ ਤੋਂ ਛੇ ਕਿਲੋਮੀਟਰ ਦੂਰ ਮਰਗ ਮੁੱਦਿਆਂ ਤੱਕ ਨੂੰ ਰਾਵੀ ਦਰਿਆ ਦੇ ਪਾਣੀ ਨੇ ਆਪਣੀ ਚਪੇਟ ਵਿੱਚ ਲੈ ਲਿਆ, ਜੋ ਦਰਿਆ ਦਰਿਆ ਦੇ ਨੌ ਕਿਲੋਮੀਟਰ ਦੂਰ ਪੈਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਕਈ ਪਿੰਡਾਂ ਵਿੱਚ ਲੋਕਾਂ ਦੇ ਘਰਾਂ ਵਿੱਚ ਛੇ ਛੇ ਸੱਤ ਸੱਤ ਫੁੱਟ ਪਾਣੀ ਵੜ ਗਿਆ ਅਤੇ ਲੋਕ ਛੱਤਾਂ ਤੇ ਚੜ੍ਹ ਗਏ ਨੇ, ਪਰ ਫਿਲਹਾਲ ਉਹਨਾਂ ਤੱਕ ਪ੍ਰਸ਼ਾਸਨ ਦੀ ਮਦਦ ਨਹੀਂ ਪਹੁੰਚੀ। ਦੂਜੇ ਪਾਸੇ ਪਾਣੀ ਦਾ ਮਗਰ ਮੁੱਦਿਆਂ ਤੱਕ ਪਹੁੰਚਣ ਕਾਰਨ ਆਲੇ ਦੁਆਲੇ ਦੇ ਲੋਕ ਵੀ ਸਹਿਮ ਗਏ ਨੇ, ਕਿਉਂਕਿ ਪਾਣੀ ਤੇਜ਼ੀ ਨਾਲ ਵੱਧ ਰਿਹਾ ਹੈ ਤੇ ਜੇਕਰ ਫਸਲਾਂ ਤੇ ਡੰਗਰ ਵੱਛਿਆਂ ਦੀ ਗੱਲ ਕਰੀਏ ਤਾਂ ਦੋਹਾਂ ਦਾ ਵੱਡਾ ਨੁਕਸਾਨ ਹੋਣ ਦੀ ਅੰਸ਼ਕਾ ਜਤਾਈ ਜਾ ਰਹੀ ਹੈ। ਲੋਕਾਂ ਦਾ ਕਹਿਣਾ ਕਿ ਅਠਾਸੀ ਵਿੱਚ ਜਦੋਂ ਬਹੁਤ ਜ਼ਿਆਦਾ ਹੜ੍ਹ ਆਏ ਤਾਂ ਉਦੋਂ ਵੀ ਪਾਣੀ ਮਗਰ ਮੁੱਦਿਆਂ ਤੱਕ ਨਹੀਂ ਪਹੁੰਚਿਆ ਸੀ, ਪਰ ਇਸ ਵਾਰ ਤੇਜ਼ ਬਹਾਅ ਵਾਲਾ ਪਾਣੀ ਲਗਾਤਾਰ ਵੱਧ ਰਿਹਾ ਹੈ।
ਪਿੰਡ ਬੋਲ ਦੋ ਪਹਿਲਾਂ, ਇਹ ਸਾਰਾ ਡਿਫਾਈਨ ਕਰ ਲਓ ਵੀ ਕੱਲ ਪਾਣੀ ਚੜ੍ਹਨਾ ਸ਼ੁਰੂ ਹੋਇਆ ਸੀ ਤੇ ਅੱਜ ਸਾਰਾ ਕੁਝ ਦੱਸ ਦਿਓ।
ਹਾਂਜੀ, ਮੇਰਾ ਨਾਮ ਯੋਧ ਸਿੰਘ ਜੀ, ਪਿੰਡ ਮਗਰਮੁੱਦੀਆਂ, ਡਿਸਟ੍ਰਿਕਟ ਗੁਰਦਾਸਪੁਰ।
ਕੀ ਨਾਮ?
ਅ, ਇੱਥੋਂ ਕਰੀਬ ਗੁਰਦਾਸਪੁਰ ਤੋਂ ਛੇ ਕਿਲੋਮੀਟਰ ਗਾਲੜੀ ਬ੍ਰਹਮਪੁਰ ਰੋਡ ਤੇ ਅਸੀਂ ਖੜੇ ਹਾਂ ਤੇ ਇੱਥੇ ਹਾਲਾਤ ਰਾਤ ਬਾਰਾਂ ਵਜੇ ਤੱਕ ਰੋਡ ਕ੍ਰਾਸ ਕਰ ਗਿਆ ਪਾਣੀ ਪੰਜ ਸੱਤ ਸੱਤ ਫੁੱਟ ਤੇ ਇਸ ਮੌਕੇ ਬਹੁਤ ਹਾਲਾਤ ਮਾੜੇ ਨੇ।
ਕਿੰਨਾ ਕੁ ਪਾਣੀ ਚੜ ਚੁੱਕਾ ਪਿੰਡਾਂ ਦਾ?
ਪਾਣੀ ਆ ਮੌਕੇ ਪਿੰਡਾਂ ਦੇ ਵਿੱਚ ਜਿਹੜਾ ਉਹ ਦੋ ਤੋਂ ਤਿੰਨ ਤਿੰਨ ਫੁੱਟ ਹੈ, ਚਾਰ ਚਾਰ ਫੁੱਟ ਵੀ ਹੋ ਸਕਦਾ। ਬਾਹਰ ਖੇਤ ਸਾਰਾ ਫਸਲ ਬਰਬਾਦ ਹੋ ਗਈ, ਪੱਠਾ ਬਰਬਾਦ ਹੋ ਗਿਆ, ਪਸ਼ੂਆਂ ਦੇ ਪਾਉਣ ਵਾਲਾ ਚਾਰਾ ਖਤਮ ਹੋ ਗਿਆ ਸਾਰਾ ਕੁਝ।
ਸਭ ਕੁਝ ਬਰਬਾਦ ਹੋ ਗਿਆ ਜੀ।
ਕੋਈ ਅਨਾਉਂਸਮੈਂਟ ਕੀਤੀ ਗਈ ਪ੍ਰਸ਼ਾਸਨ ਨੇ ਕਿਸੇ ਤਰ੍ਹਾਂ ਦੀ ਹਿਦਾਇਤ ਦਿੱਤੀ ਵੀ ਪਾਣੀ ਆ ਸਕਦਾ ਪਹਿਲੇ?
ਨਹੀਂ, ਕਿਸੇ ਨੇ ਨਹੀਂ, ਕਿਸੇ ਨੇ।
ਕੋਈ ਨੌਸ ਨਹੀਂ ਅੱਜ, ਮੈਂ ਨਾ ਕੋਈ ਅਨਾਉਂਸਮੈਂਟ, ਨਾ ਕੋਈ ਇੱਥੇ ਪ੍ਰਸ਼ਾਸਨ ਵਾਲਾ ਆਇਆ, ਕੋਈ ਨਹੀਂ ਆਇਆ, ਖੁਦ ਹੀ ਲੋਕ ਆਪ ਹੀ ਕਰ ਰਿਹਾ।
ਆਪ ਹੀ ਕੀਤਾ ਜੋ
ਤੇਈ ਚ ਵੀ ਹੜ੍ਹ ਆਏ, ਅਠਾਸੀ ਚ ਵੀ ਹੜ੍ਹ ਆਏ, ਪਚਾਨਵੇਂ ਚ ਵੀ ਹੜ੍ਹ ਆਏ, ਤਿੰਨ ਚਾਰ ਵਾਰੀ ਹੋ ਚੁੱਕਿਆ ਇੱਧਰ। ਰਾਵੀ ਦਾ ਪਾਣੀ ਪਹਿਲੇ ਕਦੀ ਇੱਦਾਂ ਆਇਆ ਇੱਥੇ?
ਨਹੀਂ ਜੀ, ਨਹੀਂ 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 ਅਠਾਸੀ ਆਇਆ, ਅਠਾਸੀ ਆਇਆ, ਉਸ ਤੋਂ ਬਾਅਦ ਨਹੀਂ ਆਇਆ।
ਅਠਾਸੀ ਚ ਕੀ ਹਾਲਾਤ ਸੀ ਇੱਧਰ?
ਅਠਾਸੀ ਦੇ ਹਾਲਾਤ ਤੇ ਪਰ ਹਾਂ ਵੀ ਇਹ ਇਹ ਜ਼ਿਆਦਾ ਐਰਕਾ ਜ਼ਿਆਦਾ, ਐਰਕਾ ਜ਼ਿਆਦਾ, ਹਾਂਜੀ ਹਾਂਜੀ। ਐਰਕਾ ਰੋਡ ਵਿੱਚ ਆਇਆ ਨਾ, ਉਹ ਰੋਡ ਕ੍ਰਾਸ ਥੋੜਾ ਕਰਿਆ ਹੈਗਾ, ਐਰਕਾ ਪਾਣੀ ਜ਼ਿਆਦਾ ਆ।
ਇੱਥੇ ਤੁਸੀਂ ਕਹਿੰਦੇ ਰਾਤੀ ਪਾਣੀ ਆਇਆ ਤੇ ਪਿੱਛੇ ਜਿਹੜੇ ਗਾਲੜੀ ਵਗੈਰਾ ਤੇ ਨਾਲ ਪਿੰਡ ਹੈ, ਉੱਥੇ ਤੇ ਕੱਲ ਸ਼ਾਮ ਦਾ ਹੀ ਪਾਣੀ ਆਣੇ
ਹਾਂ, ਉਹ ਕੱਲ ਕੱਲ ਸਵੇਰ ਦਾ ਆ ਰਿਹਾ।
ਉੱਥੇ ਕੀ ਹਾਲਾਤ ਹੈ?
ਉੱਥੇ ਤਾਂ ਬਹੁਤ ਬੁਰਾ ਹਾਲ ਹੈ, ਆਪਣੇ ਨਾਲ ਮਾੜਾ ਹਾਲ ਹੈ।
ਕਿੰਨਾ ਕੁ ਪਾਣੀ ਹੋਏਗਾ ਉੱਥੇ?
ਉੱਥੇ ਦਾ ਕਰੀਬ ਕੁਝ ਕਹਿ ਨਹੀਂ ਸਕਦੇ ਕਿ ਜਾ ਨਹੀਂ ਸਕਦਾ ਬੰਦਾ ਜੀ ਇਸ ਤੋਂ ਅੱਗੇ।
ਇੰਨਾ ਵੀ ਪਾਣੀ ਹੈ ਪੰਜ ਪੰਜ ਛੇ ਛੇ ਫੁੱਟ।
ਪਰ ਇੱਥੋਂ
ਰਿਹਾਇਸ਼ੀ ਇਲਾਕਿਆਂ ਦਾ ਉੱਥੇ ਕੀ ਹਾਲ ਹੋਏਗਾ?
ਬਹੁਤ ਮਾੜਾ ਜੀ।
ਜੋ ਹਾਲਤ ਬਹੁਤ ਮਾੜੀ ਹੈ, ਜੋ ਪਾਣੀ ਹੈ ਨਾ, ਪਾਣੀ ਜੋ ਹੈ ਇਹ ਬੈੱਡ ਦੇ ਬੈੱਡ ਤੱਕ ਆ ਗਿਆ ਅੰਦਰ, ਅੰਦਰਾਂ ਵਿੱਚ ਫੇਰ ਰਿਹਾ ਸਾਡੇ ਪਾਣੀ ਦਾ।
ਬਹੁਤ ਜ਼ਿਆਦਾ ਮਾੜੀ।
ਇੰਨਾ ਪਾਣੀ ਹੋ ਗਿਆ ਕਿ ਖਰਾਬ ਹੋ ਗਿਆ, ਖਰਾਬ।
ਸਮਾਨ ਸਮੂਨ ਸਾਰਾ ਖਰਾਬ ਹੋ ਗਿਆ।
ਜੋ ਜੋ ਹੋ ਲਿਕੁਇਡ ਵਾਲਾ ਜੋ ਦੂਸਰਾ ਹੈ, ਖੰਡ ਪੱਤੀ ਵਗੈਰਾ ਜੋ ਜਾਂ ਦੁਕਾਨਾਂ ਹਾਂਜੀ, ਮੇਰਾ ਪਿੰਡ ਜੂਨ ਚੱਕ ਹੈ ਜੀ।
ਕਿਹੜਾ ਪਿੰਡ ਕਿਹੜਾ ਆਪਣਾ? ਪਿੰਡ ਕਿਹੜਾ? ਜੂਨ ਚੱਕਿਆ।
ਹਾਂ, ਇਹ- ਇੱਥੋਂ ਕਰੀਬ
ਪਾਣੀ ਨਾ ਬਹੁਤ ਕੱਲ ਸ਼ਾਮ ਦਾ ਹੀ ਆ ਰਿਹਾ।
ਇੱਥੋਂ ਚਾਰ ਕਿਲੋਮੀਟਰ ਹੋਊਗਾ ਨਾ?
ਹਾਂਜੀ, ਚਾਰ ਪੰਜ ਕਿਲੋਮੀਟਰ।
ਇੱਥੋਂ ਚਾਰ ਕਿਲੋਮੀਟਰ ਹੋਊਗਾ। ਚਾਰ ਕਿਲੋਮੀਟਰ ਅੱਗੇ ਆ। ਪਰ
ਪੂਰੇ ਜੋ ਬੁਗੜਾ ਜੂਨ ਚੱਕ।
ਤੇ ਲੋਕਾਂ ਨੇ ਫਿਰ ਕਿੱਦਾਂ ਆਪਣੇ ਅਰੇਂਜਮੈਂਟ ਕੀਤੇ?
ਕੁਛ ਵੀ ਨਹੀਂ, ਸਾਰੇ ਇਸ ਤਰ੍ਹਾਂ ਹੀ ਹੈ ਫਿਰ।
ਖੁਦ ਆਪ ਹੀ ਕਰ ਰਹੇ ਲੋਕ।
ਦੇਖਦੀ ਨਹੀਂ, ਆਉਂਦਾ।
ਖੁਦ ਆਪ ਹੀ- ਆਪ ਹੀ ਲੋਕ ਕਰ
ਇਹ ਲੋਕੀ ਆਪਣੋ ਆਪ ਹੀ ਇੱਕ ਦੂਜੇ ਨੂੰ ਸਾਥ ਦੇ ਕੇ ਮਾੜਾ ਮੋਟਾ ਜੋ ਹੈ ਉਹ।
ਪਿੰਡ ਚੋਂ ਨਿਕਲੇ ਵੀ ਆ ਕੁਝ ਲੋਕ?
ਪਿੰਡ ਚੋਂ ਜਿਹੜੇ ਪਹਿਲਾਂ ਦੇ ਨਿਕਲੇ ਉਹ ਠੀਕ ਆ, ਬਾਕੀ ਸ਼ਾਮ।
ਤੋਂ ਬਾਅਦ ਕੋਈ ਨਾ ਆਇਆ ਤੇ ਨਾ ਕੋਈ ਗਿਆ।
ਨਿਕਲੇ ਨਹੀਂ ਗਿਆ।
ਨਿਕਲੇ ਨਹੀਂ ਗਿਆ ਲੋਕ।
ਨਿਕਲ ਨਹੀਂ ਗਿਆ, ਸਾਰੇ ਪਾਸੇ ਪਾਣੀ ਆ ਗਿਆ।
ਹੁਣ ਜੇ ਗਰੀਬ ਵਰਗ ਆ, ਉਹ ਕੀ ਕਰੇਗਾ, ਕਿੱਥੋਂ ਰੋਟੀ ਖਾਏਗਾ?
ਕੀ ਲੱਗਦਾ, ਛੱਤਾਂ ਤੇ ਚੜੇ ਹੋਣਗੇ ਲੋਕ?
ਲੋਕੀ ਛੱਤਾਂ ਤੇ ਚੜੇ ਜੀ, ਛੱਤਾਂ ਤੇ ਚੜੇ ਆ,
ਚੜੇ ਆ ਜੀ, ਚੜੇ ਆ।
ਬਚਾਅ ਤਾਂ ਲੋਕਾਂ ਨੂੰ ਮਾੜਾ।
ਨਹੀਂ ਪਾਣੀ ਪਹੁੰਚਿਆ ਉੱਪਰ।
ਬੱਚਿਆਂ ਬੱਚਿਆਂ ਦਾ ਬਹੁਤ ਮਾੜਾ ਹਾਲ ਆ।
ਕੋਈ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਅਪੀਲ ਆ ਵੀ ਹਰ ਵਾਰੀ ਦਾ ਅਪੀਲ ਲੋਕ ਕਰਦੇ ਨੇ, ਲੇਕਿਨ ਕੋਈ ਸੁਣਦਾ ਨਹੀਂ।
ਸੁਣਦਾ ਨਹੀਂ, ਅਪੀਲ
ਇਹ ਕੰਮ ਹੋਣ ਤੋਂ ਬਾਅਦ ਜਦੋਂ ਲੋਕੀ ਰੁੜ ਜਾਂਦੇ ਨੇ, ਬਰਬਾਦ ਹੋ ਜਾਂਦੇ, ਉਦੋਂ ਪ੍ਰਸ਼ਾਸਨ ਗੱਡੀਆਂ 'ਚ ਉਤਰਦਾ ਜਰਾਬਾਂ ਪਾ ਕੇ।
ਨੁਕਸਾਨ
ਸਰ ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ, ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਪਾਣੀ ਦਾ, ਉਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਲੱਗਾ।
ਉਸ ਤੋਂ ਬਾਅਦ ਕੁਝ ਨਹੀਂ ਪੁੱਛਦਾ।
ਹਜੇ ਤੱਕ ਕੋਈ ਨਹੀਂ ਆਇਆ।
ਨਾ, ਕੋਈ ਨਹੀਂ।
ਉਹ ਮੋਬਾਈਲ ਨਹੀਂ ਦੇਖਦੇ, ਉਹ ਨਹੀਂ ਦੇਖਦੇ, ਅਸੀਂ ਮੋਬਾਈਲਾਂ ਤੋਂ ਸਭ ਕੁਝ ਦੇਖ ਰਹੇ ਹਾਂ, ਉਹ ਵੀ ਦੇਖਦੇ ਨੇ।
ਸਭ ਠੀਕ ਹੈ ਕਿ ਨਹੀਂ? ਸਾਨੂੰ ਪਤਾ ਲੱਗ ਗਿਆ ਤੇ ਲੋਧੀ ਪਾਣੀ ਆ ਗਿਆ, ਸੁਲਤਾਨਪੁਰ ਲੋਧੀ ਆ, ਉਧਰ ਸਾਰੇ ਆ ਗਿਆ, ਸਾਨੂੰ ਪਤਾ, ਸਰਕਾਰ ਨੂੰ ਨਹੀਂ ਪਤਾ ਹੈਗਾ।
ਇਹ ਸਭ ਪਤਾ ਸਰ। ਇਹ ਕਹਿੰਦੇ ਨੇ ਵੀ ਜੀ ਉਹ ਠੀਕ ਆ ਜੀ, ਉਹ ਅਜੇ ਹਾਰਡ ਨਹੀਂ ਆਇਆ, ਅਜੇ ਦਰਿਆਵਾਂ ਤੋਂ ਪਾਰ ਪਾਰ ਪਾਣੀ ਆ ਤੇ ਪਾਣੀ ਨੇ ਕਿਸੇ ਨੇ ਪੁੱਛ
ਪਾਣੀ ਦੇ ਗੁਰਦਾਸਪੁਰ ਤੋਂ ਸਰ ਕਿੰਨਾ ਕਿਲੋਮੀਟਰ? ਛੇ ਕਿਲੋਮੀਟਰ ਹੈ।
ਲੋਕੀ ਕਈ ਕਈ ਵਿੱਚੋਂ ਲੋਕੀ ਬੋਲ ਰਹੇ ਨੇ ਵੀ ਅ, ਸ਼ਾਮ ਦੇ ਫੋਨ ਕਰ ਨਹੀਂ ਆਇਆ।
ਇੱਥੋਂ ਰਾਵੀ ਅੱਠ ਕਿਲੋਮੀਟਰ, ਨੌ ਕਿਲੋਮੀਟਰ
ਇਹ ਸਵੇਰੇ ਫਿਰ ਆਣਗੇ ਗੱਡੀਆਂ ਤੇ, ਜਦੋਂ ਪਾਣੀ ਡਾਊਨ ਹੋਏਗਾ, ਲੋਕਾਂ ਦੀ ਹਾਲਤ ਮਾੜੀ ਹੋ ਜਾਏਗੀ, ਫੇਰ ਆਣਗੇ ਆ ਕੇ।
ਇੱਥੋਂ ਰਾਵੀ ਕਰੋ।
ਅਹ ਮੇਰਾ ਪਿੰ- ਨਾਮ ਬਲਵਿੰਦਰ ਸਿੰਘ ਹੈ, ਮੇਰਾ ਪਿੰਡ ਮਗਰਮੁਦੀਆ ਹੈ ਜੀ।
ਕਦੋਂ ਦਾ ਪਾਣੀ ਵਧਣਾ ਸ਼ੁਰੂ ਹੋਇਆ?
ਪਾਣੀ ਰਾਤ ਤਿੰਨ ਕੁ ਵਜੇ ਸ਼ੁਰੂ ਹੋਇਆ ਜੀ ਪਾਣੀ ਵਧਣਾ।
ਕੀ ਪੋਜੀਸ਼ਨ ਹੈ, ਕਿੱਥੋਂ ਕਿੱਥੇ ਤੱਕ ਪਾਣੀ ਹੈ?
ਪਾਣੀ ਸ- ਵੱਧ ਰਿਹਾ ਹੈ ਸਾਰੇ, ਪਾਣੀ ਦੀਨਾਨਗਰ ਤੋਂ ਪਿੱਛੇ ਤੱਕ ਪਾਣੀ ਆ ਰਿਹਾ ਹੈ।
ਦੀਨਾ ਤੱਕ।
ਰਿਹਾਇਸ਼ੀ ਇਲਾਕਾ ਵੀ ਕੋਈ ਲਪੇਟ ਵਿੱਚ ਆਇਆ?
ਸਰ, ਸਾਰਾ ਰਿਹਾਇਸ਼ੀ ਇਲਾਕਾ ਹੀ ਹੈ।
ਕਿੰਨੀ ਕੁ ਮੁਸ਼ਕਲ ਹੋ ਰਹੀ ਹੈ? ਕਿਉਂਕਿ ਡੰਗਰ ਡੁੰਗਰ ਲਈ ਤੇ ਕਾਫੀ ਮੁਸ਼ਕਲ ਹੁੰਦੀ ਹੈ, ਪੱਠੇ ਦਾ ਚਾਰਾ ਤੇ ਪੈਲੀਆਂ ਵੀ ਖਰਾਬ ਹੋ ਗਈਆਂ।
ਚਾਰੇ ਵਾਸਤੇ ਤੇ ਚਾਰਾ ਵੀ ਰੁੜ ਗਿਆ ਇਹਨਾਂ ਦਾ, ਜਿਹੜੇ ਨੀਵੇਂ ਪਿੰਡ ਆ ਜ਼ਿਆਦਾਤਰ ਜ਼ਿਆਦਾ ਮੁਸ਼ਕਲ ਹੋ ਗਈ ਹੈ। ਡੰਗਰਾਂ ਬੰਦਾ ਤੇ ਰਾਸ਼ਨ ਲੈ ਲੇਗਾ ਜਦੋਂ ਡੰਗਰ ਡੰਗਰਾਂ ਚਾਰਾ ਔਖਾ ਹੈ।
ਤੇ ਪ੍ਰਸ਼ਾਸਨ ਵੱਲੋਂ ਕੋਈ ਅਰੇਂਜਮੈਂਟ ਕੀਤਾ?
ਨਹੀਂ ਸਰ, ਹਜੇ ਪ੍ਰਸ਼ਾਸਨ ਵੱਲੋਂ ਕੋਈ ਅਰੇਂਜਮੈਂਟ ਨਹੀਂ ਹੈ ਜੀ।
ਕੋਈ ਨਹੀਂ ਆਇਆ। ਕੋਈ ਨਹੀਂ ਆਇਆ।
ਸ਼ੈਲਟਰ ਹੋਮ ਗੈਲਰੀ ਬਣਾਇਆ ਗਿਆ, ਉੱਥੇ ਪੁੱਜੀ ਹੈ ਕੋਈ ਲੋਕ?
ਸਰ, ਗਲੜੀ ਇਲਾਕਾ ਬਹੁਤ ਜ਼ਿਆਦਾ ਹੈ, ਬਹੁਤ ਕੋਈ ਸੌ ਪਿੰਡ ਆ ਉੱਥੇ, ਸੌ ਪਿੰਡ ਆ, ਸੌ ਪਿੰਡ ਦਾ ਇਦਾਂ ਕਿ ਸ਼ੈਲਟਰ ਚ ਕੀ ਬਣੇਗਾ?
ਹਾਂਜੀ।
ਰਾਤ ਕਹਿੰਦੇ ਬਿਜਲੀ ਵੀ ਬੰਦ ਕਰਤੀ।
ਬਿਜਲੀ ਬੰਦ ਆ ਜੀ।
ਕੱਲ ਦੀ ਬੰਦ ਹੈ।
ਬਿਜਲੀ ਕੱਲ ਬੰਦ।
ਹਜੇ ਤੱਕ ਨਹੀਂ?
ਨਹੀਂ ਜੀ, ਬਿਜਲੀ ਬੰਦ ਹੈ।
ਕੱਲ ਦੀ ਬੰਦ ਆ ਬਿਜਲੀ।
ਘਰ ਡੁੱਬਾ ਪਿਆ। ਹਾਂਜੀ, ਬਿਜਲੀ ਘਰ ਵੀ ਪਾਣੀ ਹੈ ਜੀ।